ਹਾਂਜੀ, ਆਇਆ ਸਾਲ ਦੋ ਹਜ਼ਾਰ ਚੌਵੀ ਜੀ ਤੇ ਇਸੇ ਸਾਲ ਵਿੱਚ ਹੋਣੀਆਂ ਪੰਚਾਇਤੀ ਚੋਣਾਂ ਜੀ। ਆਇਆ ਦੋ ਹਜ਼ਾਰ ਸਾਲ ਚੌਵੀ ਜੀ ਤੇ ਇਸੇ ਸਾਲ ਦੇ ਵਿੱਚ ਹੋਣੀਆਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਜੀ। ਤੁਸੀਂ ਵੀ ਪਿੰਡਾਂ ਵਾਲਿਓ ਖਿੱਚ ਲਓ ਤਿਆਰੀ ਜੀ। ਐਗਤੀ ਜਿਹੜੀਆਂ ਚੋਣਾਂ ਹੋਣੀਆਂ ਪੰਚਾਇਤੀ ਪੰਚਾਇਤੀ ਚੋਣਾਂ ਹੋਣੀਆਂ ਚਾਹੀਦੀਆਂ ਪਿੰਡ ਦੇ ਮੁੱਦਿਆਂ ਉੱਤੇ ਜੀ। ਜਿਹਨੂੰ ਤੁਸੀਂ ਮੈਂਬਰ ਤੇ ਸਰਪੰਚ ਚੁਣਨਾ ਹੈ, ਉਹਨਾਂ ਨਾਲ ਕਰਿਓ ਪਿੰਡ ਦੇ ਲਈ ਵੱਡੇ ਵਾਅਦੇ ਜੀ। ਰਾਹਾਂ ਵਿੱਚ ਪਈਆਂ ਰੂੜੀਆਂ ਤੇ ਛੱਪੜਾਂ ਨੂੰ ਕਰਾਉਣਾ ਖਾਲੀ ਜੀ। ਜਿਹੜੀਆਂ ਪੰਚਾਇਤੀ ਚੋਣਾਂ ਹੋਣੀਆਂ ਜੀ, ਉਹਦੇ ਵਿੱਚ ਕਿਹੜੇ ਮੁੱਦਿਆਂ ਤੇ ਹੋਣੀਆਂ ਚਾਹੀਦੀਆਂ ਚੋਣਾਂ ਜੀ, ਅਸੀਂ ਤੁਹਾਨੂੰ ਦੱਸਦੇ ਹਨ। ਸੁਣੋ ਇਹ ਲੋਕੋ ਪੰਜਾਬ ਦੇ ਜਿਹੜੀਆਂ ਹੋਣ ਪੰਚਾਇਤੀ ਚੋਣਾਂ ਜੀ, ਉਹਦੇ ਵਿੱਚ ਉਹ ਬੰਦੇ ਚੁਣਿਓ ਜਿਹੜੇ ਦੇਣ ਤੁਹਾਨੂੰ ਪੰਜਾਂ ਸਾਲਾਂ ਬਾਅਦ ਹਿਸਾਬ ਜੀ। ਉਹਨਾਂ ਬੰਦਿਆਂ ਤੋਂ ਚੋਣਾਂ ਲੜਾਇਓ ਜੀ ਜਿਹੜੇ ਪੰਜਾਂ ਸਾਲਾਂ ਬਾਅਦ ਦੇਣ ਤੁਹਾਨੂੰ ਹਿਸਾਬ ਜੀ। ਉਦੋਂ ਬਾਅਦ ਨਸ਼ੇ ਤੋਂ ਮੁਕਤ ਚੁਣਿਓ ਬੰਦੇ ਜੀ, ਨਸ਼ੇ ਤੋਂ ਮੁਕਤ ਚੁਣਿਓ ਪੰਚਾਇਤਾਂ ਜੀ। ਜਿਹੜੇ ਆਪ ਹੀ ਪੀਣ ਸ਼ਰਾਬਾਂ ਤੁਹਾਡੇ ਕੀ ਘਰਾਂ ਦੇ ਕਰਨਗੇ ਨਿਬੇੜੇ ਜੀ। ਜਿਹੜੇ ਆਪ ਹੀ ਪੀਣ ਸ਼ਰਾਬਾਂ ਤੁਹਾਡੇ ਘਰਾਂ ਦਾ ਕੀ ਕਰਨਗੇ ਨਿਬੇੜਾ ਜੀ। ਸੁਣੋ ਇਹ ਲੋਕੋ ਪੰਜਾਬ ਦਿਓ, ਐਗਤੀ ਉਹ ਬੰਦੇ ਚੋਣਾਂ ਵਿੱਚ ਲੜਾਇਓ ਜੀ ਜਿਹੜੇ ਤੁਹਾਡੇ ਘਰਾਂ ਦੀਆਂ ਲੜਾਈਆਂ ਨੂੰ ਸਹੀ ਤਰੀਕੇ ਨਾਲ ਨਿਬੇੜਾ ਕਰਨ ਜੀ। ਵੇਖੋ ਕਦੇ ਪਹਿਲਾਂ ਵਾਲਾ ਧੋਖਾ ਨਾ ਆਪਾਂ ਖਾਈਏ, ਆਪਾਂ ਬਚਾਈਏ ਰੰਗਲੇ ਪੰਜਾਬ ਨੂੰ ਜੀ। ਇਹੋ ਜਿਹੀਆਂ ਪੰਚਾਇਤਾਂ ਬਣਾਇਓ ਜਿਹੜੀਆਂ ਸੱਚੇ ਸੁੱਚੇ ਕਰਨ ਨਿਬੇੜੇ ਜੀ। ਭੱਜੀਆਂ ਆਉਣ ਪੰਚਾਇਤੀ ਚੋਣਾਂ ਜੀ, ਖਿੱਚ ਲਓ ਤੁਸੀਂ ਵੀ ਤਿਆਰੀ ਜੀ। ਐਗਤੀ ਉਹ ਬੰਦੇ ਨਾ ਚੁਣਿਓ ਜਿਹੜੇ ਪੀਣ ਸ਼ਰਾਬਾਂ ਜੀ, ਨਸ਼ੇ ਤੋਂ ਮੁਕਤ ਚੁਣਿਓ ਪੰਚਾਇਤਾਂ ਜੀ। ਜਿਹੜੇ ਆਪ ਸ਼ਰਾਬਾਂ ਪੀਣ ਤੁਹਾਡੇ ਘਰਾਂ ਦੇ ਕੀ ਕਰਨਗੇ ਨਿਬੇੜੇ ਜੀ। ਜਿਹੜੇ ਆਪ ਪੀਣ ਸ਼ਰਾਬਾਂ ਤੁਹਾਡੇ ਘਰਾਂ ਦੇ ਕੀ ਕਰਨਗੇ ਨਿਬੇੜੇ ਜੀ।